ਫਿਰ ਮੈਂ ਦੋ ਘੁੱਟਾਂ ਚਾਹ ਦੀਆਂ ਕਰਦੀ ਆ, ਮੈਂ ਇਹਦੇ ਨਾਲ ਗੱਲ ਕਰਦੀ ਆ, ਜੇ ਕਿਸੇ ਪਾਸੇ ਜਾਣਗੇ ਮੈਂ ਕੋਈ ਕੰਮ ਦੀ ਭਾਲ। ਟਾਈਮ ਨਾਲ ਰੋਟੀ ਬਣਾਉਣੀ ਆ, ਤੋਰਦੀ ਆ ਜੇ ਜਾਊਗਾ ਕਿਸੇ ਪਾਸੇ। ਆ ਪਤਾ ਨਹੀਂ ਨਵਾਂ ਕਿਹਨੇ ਇਹਨਾਂ ਦੇ ਦਿਮਾਗ 'ਚ ਵਾੜਤਾ, ਆਪਦਾ ਕੰਮ ਆਪਦਾ ਕੰਮ। ਮੈਨੂੰ ਤਾਂ ਨਹੀਂ ਸਮਝ ਆਉਂਦੀ ਵੀ ਆਪਦੇ ਕੰਮ ਐਂ ਹੋ ਜਾਂਦੇ ਆ ਬਿਨਾਂ ਪੈਸਿਆਂ ਤੋਂ। ਵੀ ਭਲਿਆ ਲੋਕਾ, ਤੂੰ ਕੁਛ ਹਜੇ ਨੌਕਰੀ ਕਰ ਲਾ ਕਿਤੇ, ਜਦੋਂ ਤੱਕ ਕੰਮ ਦਾ ਟਾਈਮ ਸੀਗਾ ਬਿਜ਼ਨਸ ਦਾ, ਤਾਂ ਮੇਰੇ ਪੈਸੇ ਵੀ ਉਹਨਾਂ ਨੂੰ ਖਵਾਤੇ ਆ, ਹੁਣ ਕਰੂਗਾ ਬਿਜ਼ਨਸ। ਆਪਦਾ ਕੰਮ ਕਰਨ ਵਾਸਤੇ ਪਹਿਲਾਂ ਕਿਸੇ ਤੋਂ ਪੈਸੇ ਮੰਗੇਗਾ, ਮੰਗਦਾ ਫਿਰੇਗਾ? ਤੂੰ ਪੰਜ ਚਾਰ ਮਹੀਨੇ ਨੌਕਰੀ ਕਰ ਲੈ, ਪੰਜ ਚਾਰ ਖਰਚ ਕਰੀ, ਪੰਜ ਚਾਰ ਬਚਾਈ, ਚੱਲ ਆਪਦਾ ਕੰਮ ਹੋ ਜੂ, ਸ਼ੁਰੂ ਕਰ ਲਿਓ। ਐਡੇ ਜਿੱਦੀ ਦਿਮਾਗ ਦਾ ਬੰਦਾ ਨਾ, ਕੁਛ ਕਹਿ ਨਹੀਂ ਸਕਦੇ। ਜਿਹੜੀ ਇਹਦੇ ਮਨ ਚ ਆ ਜੇ ਇੱਕ ਵਾਰੀ, ਚਾਹੇ ਉਹ ਗਲਤ ਹੈ ਚਾਹੇ ਸਹੀ ਹੈ, ਕਰਨੀ ਹੈ ਤਾਂ ਉਹੀ ਕਰਨੀ ਹੈ, ਚਾਹੇ ਕੁਛ ਵੀ ਹੋ ਜੇ। ਆਪਦੇ ਕੰਮ ਉਹ ਬੰਦੇ ਸ਼ੁਰੂ ਕਰਦੇ ਆ ਜਿਨ੍ਹਾਂ ਕੋਲੇ ਪਹਿਲਾਂ ਤੋਂ ਆਪਦੀਆਂ ਪ੍ਰਾਪਰਟੀਆਂ ਹੈਗੀਆਂ ਨੇ। ਐ ਥੋੜਾ ਵੀ ਐਂ ਸੁੱਤੇ ਉੱਠ ਕੇ ਬੰਦਿਆਂ ਨੇ ਕਹਿਤਾ ਵੀ ਚੱਲ ਅਸੀਂ ਆਪਦਾ ਕੰਮ ਕਰਦੇ ਆਂ। ਪਹਿਲਾਂ ਪੰਦਰਾਂ ਵੀਹ ਹਜ਼ਾਰ ਰੁਪਇਆ ਕਿਸੇ ਤੋਂ ਲਏਗਾ, ਫਿਰ ਉਹ ਉਹਦੇ ਚੋਂ ਆਪਦੇ ਕੰਮ ਕਰੇਗਾ, ਫਿਰ ਉਹਦੇ ਚੋਂ ਲਾਹੇਗਾ, ਫਿਰ ਕਿਤੇ ਜਾ ਕੇ ਸਾਲ ਬਾਅਦ ਕੁਛ ਉਹ ਹੋਊਗਾ। ਨਾ ਕੋਈ ਜਵਾਕਾਂ ਦਾ ਉਹ ਕਰਨਾ, ਬੱਚੇ ਵੀ ਕਹਿ ਦਿੰਦੇ ਆ ਵੀ ਡੈਡੀ ਕਿਤੇ ਕੰਮ ਨਹੀਂ ਕਰਦੇ, ਕੰਮ ਨਹੀਂ ਕਰਦੇ। ਇਹਨੂੰ ਕੀ ਕਹਿਣਾ ਗਾ, ਮੈਂ ਆਪ ਦੇਖਦੀ ਆ ਕਿਤੇ ਕੰਮ। ਮੈਂ ਤਾਂ ਪਕਾ ਲਈ ਆਪਦੀ ਜਿੱਦ। ਮੈਂ ਕਿਸੇ ਹਸਪਤਾਲ 'ਚ ਜਾਂ ਕਿਸੇ ਕਿਤੇ ਦੇਖਦੀ ਆ, ਹੋਰ ਨਹੀਂ ਤਾਂ ਜਾ ਉੱਥੇ ਬਾਹਰ ਬਾਹਰ ਆ ਕੇ ਕਿਹੜਾ ਪਤਾ ਲੱਗਦਾ ਵੀ ਬੰਦਾ ਕੀ ਕਰਦਾ। ਝਾੜੂ ਪੋਚੇ ਤੇ ਉਹ ਹੋ ਜਾਊਗਾ, ਕੁਛ ਨਹੀਂ ਹੁੰਦਾ, ਪੰਜ ਸੱਤ ਹਜ਼ਾਰ ਤਾਂ ਦੇਣਗੇ ਘੱਟੋ ਘੱਟ। ਚੱਲ ਜਵਾਕਾਂ ਦਾ ਤਾਂ ਉਹ ਕਰੂੰਗੀ ਮੈਂ ਸ਼ੌਂਕ ਪੂਰੇ।
ਦਸ ਸਾਲਾਂ 'ਚ ਪਹਿਲੇ ਦਿਨ ਪਹਿਲੇ ਦਿਨ ਤੋਂ ਇਹਨੇ ਆਪਣੀ ਜਿੱਦ ਪਗਾਈ ਹੈ। ਆਪਦਾ ਕੰਮ ਕਰਨਾ ਸੀ ਤੂੰ ਉਦੋਂ ਹੀ ਕਹਿ ਦਿੰਦਾ ਪਹਿਲਾਂ ਹੀ ਵੀ ਭਈ ਮੈਂ ਆਪਦਾ ਕੰਮ ਤੋਰੂੰਗਾ। ਉਸ ਟਾਈਮ ਮੇਰੇ ਕੋਲੇ ਵੀ ਪੈਸੇ ਸੀ। ਮੈਂ ਨਹੀਂ ਕਹਿੰਦੀ ਵੀ ਆਪਦੇ ਕੰਮ 'ਚ ਪੈਸਾ ਨਹੀਂ ਹੈਗਾ, ਪਰ ਪਹਿਲਾਂ ਲਾਉਣਾ ਪੈਂਦਾ ਪੈਸਾ, ਕੋਲੇ ਜਮਾ ਪੂੰਜੀ ਵੀ ਰੱਖਣੀ ਪੈਂਦੀ ਹੈ। ਜਿੰਨਾ ਮੱਥਾ ਮਾਰੇ ਓਨਾ ਥੋੜਾ ਹੈਗਾ। ਚਲ ਮੈਂ ਜਾ ਕੇ ਦੋ ਘੁੱਟ ਚਾਹ ਦੀ ਪੀਣੀ ਨੇ, ਉਧਰ ਹਵਾ 'ਚ ਬੈਠ ਕੇ ਸਬਜ਼ੀ ਕੱਟਦੀ ਆ, ਫਿਰ ਬਣਾਉਣੀ ਆ ਟਾਈਮ ਨਾਲ। ਰੋਟੀ ਖਾ ਕੇ ਹੁਣ ਤੋਂ ਜਾਊਗਾ। ਮੈਂ ਬਿਜ਼ਨਸ ਦੀ ਬਾਰੇ ਰਾਏ ਕਰਦਾ ਰਾਏ ਕਰਦਾ, ਕਿਸੇ ਵੇਲੇ ਜਦੋਂ ਦੁਬਾਰੇ ਭੁੱਖ ਲੱਗਿਆ ਉਦੋਂ ਆ ਜਾਊਗਾ। ਭਾਵੇਂ ਚਾਹ ਚੱਲ।
ਮੀਂਹ ਜਿਹਾ ਪੈ ਗਿਆ, ਕੱਲ ਵੀ ਪੈ ਗਿਆ ਸੀ, ਅੱਜ ਵੀ ਪੈ ਗਿਆ। ਹਾਂ, ਹੋਰ ਚਲੋ ਐਂ ਕਰਦੇ ਆ, ਦੇਖਦੇ ਆ। ਇਹ ਵੀ ਮੇਰੇ ਮਗਰ ਪਈ ਰਹਿੰਦੀ ਆ, ਰਾਏ ਜੀ ਮਨਾਉਂਦੀ ਨਹੀਂ ਚੰਗੀ ਤਰ੍ਹਾਂ ਤੇ ਆਪਦੇ ਕੰਮ ਵਾਸਤੇ। ਇਹਨੂੰ ਪਤਾ ਨਹੀਂ ਆ, ਗੱਲ ਤਾਂ ਤਜਰਬੇ ਦੀ ਹੁੰਦੀ ਹੈ। ਇਹ ਨੌਕਰੀ ਵਾਸਤੇ ਕਹਿੰਦੀ ਹੈ, ਮੈਨੂੰ ਆਏ ਨੌਕਰੀ ਪੰਦਰਾਂ ਹਜ਼ਾਰ, ਵੱਧ ਤੋਂ ਵੱਧ ਅਠਾਰਾਂ, ਤੀਹ ਪੈਂਤੀ ਸੁਪਰਵਾਈਜ਼ਰ, ਸ਼ਿਫਟ ਆਫੀਸਰ। ਮੈਂ ਹੁਣ ਪੰਦਰਾਂ ਅਠਾਰਾਂ ਸਾਲ ਲਾਏ ਆ ਨੌਕਰੀ ਕਰਕੇ, ਕੀ ਬਣਿਆ ਮੇਰਾ? ਜਿਹੜੇ ਪੈਸੇ ਬਣੇ ਸੀਗੇ, ਉਹ ਇੱਕ ਭੈਣ ਤੇ ਭਰਾ, ਮੈਨੂੰ ਤਾਂ ਮੇਰੀ ਮਾਂ ਨੇ ਵੀ ਨਹੀਂ ਛੱਡਿਆ। ਹੂੰ ਉਹ ਜਦੋਂ ਆਉਂਦੇ ਸੀ, ਏਟੀਐਮ ਊਟੀਐਮ ਤੇ ਸਾਰਾ ਕੁਛ ਕਢਾ ਕੇ ਕਰ ਦਿੰਦੇ ਸੀਗੇ। ਹੂੰ ਉਦੋਂ ਬੰਦੇ ਨੂੰ ਇਹ ਹੁੰਦਾ ਵੀ ਯਾਰ ਯਾਰ ਜਿਹੜੇ ਭੈਣ ਭਰਾ, ਮੇਰੀ ਜ਼ਿੰਦਗੀ ਇਹਨਾਂ ਨਾਲ ਹੀ ਆ, ਲੇਕਿਨ ਜ਼ਿੰਦਗੀ ਦਾ ਸੱਚ ਤਾਂ ਕੁਛ ਹੋਰ ਹੀ ਆ।
ਹੂੰ ਨਾ ਤਾਂ ਹੁਣ ਜਿਹੜੀਆਂ ਕੰਪਨੀਆਂ, ਕੋਈ ਪ੍ਰਾਈਵੇਟ ਅਦਾਰੇ ਆ, ਉਹ ਵੀ ਕਰਦੇ ਆ, ਸਮਾਂ ਵੱਧ ਲੈਂਦੇ ਆ ਬੰਦੇ ਦਾ, ਮਿਹਨਤ ਘੱਟ ਦਿੰਦੇ ਆ। ਹੂੰ ਤੇ ਹੁਣ ਤਾਂ ਇਹ ਗੱਲ ਹੋ ਗਈ ਨਾ ਵੀ ਆਪਣਾ ਬੰਦੇ ਜਿਹੜੇ ਬਾਹਰ ਦੇ ਹੁੰਦੇ ਆ, ਉਹਨਾਂ ਨੂੰ ਪਹਿਲ ਦਿੰਦੇ ਆ, ਪੰਜਾਬੀ ਬੰਦੇ ਨੂੰ ਰੁਜ਼ਗਾਰ ਬਹੁਤ ਘੱਟ ਦਿੱਤਾ ਹੈ। ਗੱਲ ਇਹ ਵੀ ਸੱਚੀ ਹੈ। ਹੂੰ ਇਹਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ। ਤਜਰਬਾ, ਹੁਣ ਮੈਂ ਨੌਕਰੀ ਦਾ ਤਜਰਬਾ ਕਰਕੇ ਦੇਖ ਲਿਆ। ਹੁਣ ਮੈਨੂੰ ਐ ਜੇ ਮੈਂ ਆਪਦਾ ਕੰਮ ਕਰੂੰਗਾ ਤੇ ਚੱਲ ਨਾ ਬਾਹਲਾ ਤਾਂ ਹਲਕਾ ਫੁਲਕਾ ਹੀ ਕੰਮ ਕਰ ਲਾਂਗੇ। ਤੇ ਮੰਨ ਕੇ ਚਲੋ ਦੋ ਹਜ਼ਾਰ ਰੁਪਇਆ ਵੀ ਅਸੀਂ ਕਮਾਉਣਾ ਮੈਂ, ਤਾਂ ਤੀਹ ਨੂੰ ਕਰ ਲਾ, ਸੱਠ ਹਜ਼ਾਰ ਰੁਪਇਆ ਤਾਂ ਬਣ ਹੀ ਗਿਆ। ਹੌਲੀ ਹੌਲੀ ਤਿੰਨ ਹਜ਼ਾਰ ਰੁਪਇਆ ਕਮਾਉਣ ਲੱਗ ਜਾਂਗੇ, ਨੱਬੇ ਹਜ਼ਾਰ ਰੁਪਇਆ ਬਣ ਗਿਆ। ਤੀਹ ਹਜ਼ਾਰ ਖਰਚਾ ਵੀ ਕੱਢ ਲਿਆ, ਸੱਠ ਹਜ਼ਾਰ ਰੁਪਇਆ ਬਚਿਆ। ਤੇ ਅਠਾਰਾਂ ਹਜ਼ਾਰ ਦੇ ਵੀਹ ਹਜ਼ਾਰ ਦੀ ਨੌਕਰੀ ਕੀਤੀ, ਫਿਰ ਵੀ ਦੁੱਗਣਾ ਤਿੱਗਣਾ ਹੋ ਗਿਆ। ਹੂੰ ਗੱਲ ਤਜਰਬੇ ਦੀ ਹੁੰਦੀ ਹੈ। ਮੈਂ ਕਿੰਨੇ ਯਾਰ ਦੋਸਤਾਂ ਤੋਂ ਪੁੱਛ ਪੁੱਛ ਕੇ ਦੇਖ ਲਿਆ, ਸਾਰੇ ਇਹੀ ਕਹਿੰਦੇ ਆ ਕਿ ਯਾਰ ਆਪਦਾ ਕੰਮ ਤੋਰ ਲਾ, ਇੱਕ ਵਾਰੀ ਪੈਸਾ ਲੱਗ ਜੂਗਾ, ਮੁੜ ਕੇ ਰੁਜ਼ਗਾਰ ਬਣ ਜੂਗਾ, ਨਾਲੇ ਬੱਚਿਆਂ ਨੂੰ ਤਜਰਬਾ ਹੋਊਗਾ ਕੰਮ ਕਰਨ ਦਾ, ਪੜ੍ਹਾਈ ਦੇ ਨਾਲ ਨਾਲ ਉਹ ਵੀ ਦੁਕਾਨ ਤੇ ਬੈਠਣ ਲੱਗ ਜਾਣਗੇ, ਉਹਨਾਂ ਨੂੰ ਵੀ ਤਜਰਬਾ ਹੋਊਗਾ ਕੰਮ ਕਰਨ ਦਾ, ਉਹਨਾਂ ਦਾ ਤਾਂ ਆਟੋਮੈਟਿਕਲੀ ਸਟੈਂਡ ਬਣ ਜਾਣਾ। ਗੱਲ ਰਹਿ ਗਈ ਇਹਦੀ, ਹੁਣ ਤਾਂ ਇਹਨੂੰ ਇਹ ਲੱਗ ਰਿਹਾ ਹੈਗਾ ਵੀ ਮੈਂ ਜਿੱਦੀ ਹਾਂ, ਗੱਲ ਗੱਲ ਤੇ ਕਹਿੰਦੀ ਰਹਿੰਦੀ ਵੀ ਜਿੱਦ ਕਰਦਾ ਹੈਗਾ। ਜਦੋਂ ਕੰਮ ਵਧੀਆ ਚੱਲ ਗਿਆ, ਪਰਮਾਤਮਾ ਨੇ ਇਹਦੀ ਵੀ ਮੱਤ ਬਦਲ ਦੇਣੀ ਹੈ। ਉਹ ਪੈਸਾ ਦੁਨੀਆ ਦਾ ਰਾਜਾ ਹੈ, ਪੈਸੇ ਨਾਲ ਸਭ ਕੁਝ ਹੁੰਦਾ ਹੈ। ਲੇਕਿਨ ਇਸ ਪੈਸੇ ਤੋਂ ਉੱਪਰ ਵੀ ਇੱਕ ਹੋਰ ਆ ਪਰਮਾਤਮਾ, ਸਰਬ ਸ਼ਕਤੀਮਾਨ ਆ। ਆਪਾਂ ਤਾਂ ਉਹਦੀ ਓਟ ਲੈ ਕੇ ਚੱਲਣਾ ਨਾ, ਉਹਦੀ ਓਟ ਲੈ ਕੇ ਜਿਹੜਾ ਵੀ ਇਨਸਾਨ ਚੱਲਦਾ ਨਾ, ਸਫਲਤਾ ਜ਼ਰੂਰ ਮਿਲਦੀ ਹੈ। ਇਹ ਵੀ ਚੀਜ਼ ਹੈ, ਪਰਮਾਤਮਾ ਦੇ ਘਰੇ ਦੇਰ ਤਾਂ ਹੋ ਸਕਦੀ ਹੈ, ਗੱਲ ਕਰ ਅੰਧੇਰ ਨਹੀਂ। ਮੈਨੂੰ ਤਾਂ ਪੂਰਾ ਪਰਮਾਤਮਾ ਤੇ ਭਰੋਸਾ ਹੈਗਾ ਵੀ ਹੇ ਪਰਮਾਤਮਾ, ਤੂੰ ਮਿਹਰ ਕਰ, ਤੂੰ ਸਾਨੂੰ ਕੋਈ ਚੱਜ ਦਾ ਰਾਹ ਦਿਖਾ, ਰੋਸ਼ਨੀ ਕਰ, ਤਾਂ ਕਿ ਮੈਂ ਆਪਦਾ ਕੰਮ ਚਲਾਵਾਂ ਤੇ ਅੱਗੇ ਵਧਾਂ। ਹੂੰ ਇਹ ਚੀਜ਼ ਆ।
ਸਹੀ ਗੱਲ ਆ, ਪਰਮਾਤਮਾ ਦੀ ਕਹਿੰਦੇ ਘਰ ਵਿੱਚ ਅੰਧੇਰ ਤਾਂ ਹੈ ਹੀ ਨਹੀਂ। ਚਲੋ ਗੱਲ ਕਰੋ ਉਹਦੀ ਨਜ਼ਰ ਦੀ ਗੱਲ ਆ, ਠੀਕ ਹੈ ਨਾ, ਨਜ਼ਰ ਮਾਰਦੇ ਆ ਉਹਦੀ ਆਉਂਦੇ ਆ ਫਿਰ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਐਵੇਂ ਤਾਂ ਨਹੀਂ ਕਿਹਾ ਗਿਆ। ਚੱਲ ਹੁਣ ਚੱਲਦੇ ਆ, ਅੱਜ ਉਧਰ ਟਾਈਮ ਕੱਢ ਕੇ ਆਉਣੇ ਆ। ਨਾਲ ਸਿਮਰਨ?
ਹਾਂ, ਨਾਲ।
ਹੋਰ ਠੀਕ ਹੈ?
ਹਮ, ਠੀਕ ਆ।
ਹੈ? ਫਿਰ ਆਪਾਂ ਉੱਥੇ ਚੱਲ ਗਿਆ ਕਿ ਮਾਤਾ ਕੋਲ?
ਕਿਉਂ, ਉੱਥੇ ਕੀ ਕਰਨਾ?
ਉੱਥੇ ਇਹ ਗੱਲ ਕਰਾਂਗੇ ਨਾ, ਜਿਹੜਾ ਤਾਂ ਆਪਾਂ ਸੋਚੀ ਜਾਂਦੇ ਹਾਂ। ਹੈਂ?
ਆਪਾਂ ਨੀ ਸੋਚੀ ਜਾਂਦੇ, ਤੂੰ ਐਂ ਕਹਿ ਮੈਂ ਸੋਚੀ ਜਾਂਦਾ।
ਮੈਂ ਸੋਚਦਾ ਉਹੀ ਤਾਂ ਗੱਲ ਆ ਵੀ ਨਹੀਂ ਸੋਚਦਾ ਪਿਆ ਨਾ, ਇਹ ਆਪਾਂ ਆਪਦਾ ਹੀ ਕੰਮ ਸਟਾਰਟ ਕਰ ਲਈਏ। ਹੈਂ, ਬੋਲ।
ਮੈਨੂੰ ਨੀ ਪਤਾ ਯਾਰ ਉਹਦੇ ਬਾਰੇ ਕੁਛ।
ਕੀ ਗੱਲ ਹੋ ਗਈ?
ਮੈਂ ਨੀ ਯਾਰ, ਤੁਸੀਂ ਆ ਜਿਹੜਾ ਕਰਨਾ ਕਰ ਲਓ, ਉਹਨੂੰ ਕੀ ਪੁੱਛਣਾ ਹੈਗਾ? ਜਦੋਂ ਤੁਸੀਂ ਉਹਨੂੰ ਪੁੱਛਣ ਦਾ ਤਾਂ ਫਿਰ ਫਾਇਦਾ ਨਾ ਵੀ ਜੇ ਤੁਸੀਂ ਮੰਨਣੀ ਹੈ।
ਗੱਲ ਮੰਨਣੀ ਨਹੀਂ, ਫਿਰ ਵੀ ਪੁਰਾਣੇ ਬਜ਼ੁਰਗਾਂ ਦਾ ਕੰਮ ਦਾ ਤਾਂ ਤਜਰਬਾ ਹੁੰਦਾ ਹੀ ਆ। ਹੈਂ, ਉਹ ਤਾਂ ਖੇਤੀ ਕਰਦੇ ਰਹੇ ਆ, ਤੈਨੂੰ ਵੀ ਪਤਾ ਹੀ ਆ। ਹੂੰ ਉੱਥੇ ਚੱਲ ਵੜਦੇ ਆ। ਤੇਰੇ ਦਿਲ 'ਚ ਕੀ ਆ?
ਮੇਰੇ ਦਿਲ 'ਚ ਮੈਂ ਤੁਹਾਨੂੰ ਕਿੰਨੇ ਵਾਰੀ ਦੱਸਾਂ?
ਹੂੰ।
ਮੈਨੂੰ ਨੀ ਪਤਾ ਯਾਰ, ਤੁਸੀਂ ਜਿਹੜੀ ਦਿਮਾਗ ਤੇ ਤੁਹਾਡੇ ਤੇ ਸਵਾਰ ਹੈ ਨਾ, ਤੁਸੀਂ ਉਹੀ ਕਰਨਾ ਕਰ ਲਓ।
ਉਹ ਮੈਨੂੰ ਕਹੇ
ਪਰ ਕੱਲ ਨੂੰ ਜੇ ਕਿਸੇ ਪਾਸੋਂ ਪੈਸਿਆਂ ਦਾ ਘਾਟਾ ਵਾਧਾ ਪੈ ਗਿਆ ਨਾ, ਫਿਰ ਮੈਨੂੰ ਨਾ ਕਿਹੋ।
ਉਹ ਗੱਲ ਤਾਂ ਤੈਨੂੰ ਮੈਂ ਕਹਿੰਦਾ ਹੀ ਨਹੀਂਗਾ।
ਕਹਿੰਦੇ ਕਿਉਂ ਨਹੀਂ ਹੈਗੇ ਕਿ ਮੈਨੂੰ ਤੁਹਾਡੇ ਸੁਭਾਅ ਦਾ ਪਤਾ ਨਹੀਂ ਹੈਗਾ?
ਲੈ ਉਹ ਫਿਰ ਰਲ ਜੁਲ ਕੇ ਤਾਂ ਹੀ ਤਾਂ ਕਹਿਣਾ ਵੀ ਜੇ ਤੂੰ ਵਿੱਚ ਰਾਏ ਮਿਲਾ ਲੇਗੀ, ਤੇਰੀ ਰਾਏ ਹੋ ਜੂਗੀ ਤਾਂ ਚੰਗੀ ਗੱਲ ਹੀ ਆ।
ਮੇਰੀ ਕੋਈ ਰਾਏ ਨਹੀਂ ਹੈਗੀ ਕਿ ਮੇਰੀ ਤਾਂ ਇਹ ਰਾਏ ਹੈ ਵੀ ਜੇ ਪੰਜ ਚਾਰ ਮਹੀਨੇ, ਪੰਜ ਛੇ ਮਹੀਨੇ ਪਹਿਲਾਂ ਜੌਬ ਕਰ ਲੈ, ਜੇ ਤੈਨੂੰ ਸਤਾਰਾਂ ਅਠਾਰਾਂ ਵੀ ਦਿੰਦੇ ਹੋਏ, ਅੱਠ ਆਪਾਂ ਖਰਚਾ ਕੱਢੀ ਗਏ, ਚੱਲ ਸ- ਮੰਨ ਕੇ ਚੱਲ ਦਸ ਵੀ ਕੱਢੀ ਗਏ ਤਾਂ ਵੀ ਅੱਠ ਬਚੂਗਾ, ਅੱਠ ਛੇ ਅੜਤਾਲੀ, ਪੰਜਾਹ ਹਜ਼ਾਰ ਰੁਪਇਆ ਹੋ ਜੂ, ਪੰਜਾਹ ਹਜ਼ਾਰ ਨਾਲ ਦਾ ਬਿਜ਼ਨਸ ਸ਼ੁਰੂ ਕਰ ਲਈ।
ਹੂੰ। ਉਹ ਸਿਮਰਨ, ਗੱਲ ਤਾਂ ਤੂੰ ਮੇਰੇ ਸੁਣ, ਪ੍ਰਾਈਵੇਟ ਅਦਾਰਿਆਂ 'ਚ ਕੀ ਆ? ਪ੍ਰਾਈਵੇਟ ਕੰਪਨੀਆਂ ਪਤਾ ਕੀ ਕਰਦੀਆਂ ਹੈਗੀਆਂ? ਬੰਦੇ ਦੀ ਇੱਕ ਤਾਂ ਉਮਰ ਦੇਖਦੇ ਆ, ਠੀਕ ਹੈ, ਇੱਕ ਸਮਾਂ ਵੱਧ ਲੈਂਦੀਆਂ, ਉਹਨਾਂ ਹੀ ਮਿਹਨਤ ਦਿੰਦੀਆਂ ਨਹੀਂ ਆ। ਮਤਲਬ ਬਾਰਾਂ ਬਾਰਾਂ ਘੰਟੇ ਡਿਊਟੀ ਆ, ਠੀਕ ਹੈ, ਦੇਣਾ ਕਿੰਨਾ? ਉਹੀ ਅਠਾਰਾਂ ਵੀਹ ਹਜ਼ਾਰ ਰੁਪਇਆ। ਜੇ ਆਪਦੇ ਆਜ਼ਾਦੀ ਦੀ ਗੱਲ, ਆਜ਼ਾਦੀ ਨਾਲ ਹੀ ਤਾਂ ਫਿਰ ਸਾਰਾ ਕੁਝ ਹੁੰਦਾ ਹੈਗਾ।
ਬਸ ਤੂੰ ਕਹਿਣਾ ਵੀ ਮੈਂ ਆਪਦੀ ਆਜ਼ਾਦੀ ਲੈਣੀ ਹੈ।
ਜੇ ਆਜ਼ਾਦ ਰਹੂਗਾ ਬੰਦਾ ਆਪਦੇ ਕੰਮ ਦੇ ਵਿੱਚ, ਕਦੋਂ ਮਰਜ਼ੀ ਜਾ ਕੇ ਖੋਲੇ। ਨਾਲੇ ਆਪਦੇ ਕੰਮ ਦਾ ਇੰਨਾ ਫਾਇਦਾ ਹੈਗਾ, ਆਪਦਾ ਦੁਕਾਨ ਖੋਲੇ, ਆਪਦੀ ਮਾਲਕੀ ਆਪਦੇ ਹੱਥ। ਤਾਂ ਇੱਕ ਦਿਨ ਲੇਟ ਵੀ ਹੋਗਾ, ਕੋਈ ਚੱਕਰ ਨਹੀਂਗਾ। ਉੱਥੇ ਲੇਟ ਹੋਣ ਦੇ ਨਾਲ ਨਾ।
ਤੁਸੀਂ ਤਾਂ ਜੇ ਇੱਕ ਵਾਰੀ ਇੱਕ ਦਿਨ ਕੋਈ ਕੰਮ ਹੋ ਗਿਆ, ਬੰਦ ਕਰਤੀ, ਫਿਰ ਦੋ ਦੋ ਦਿਨ ਮੂਡ ਨਹੀਂ ਬਣਨਾ।
ਹਾਂ, ਉਹ ਉਹ ਮੂਡ ਕਾਹਦਾ ਨਹੀਂ ਬਣਨਾ? ਆਪਦੇ ਕੰਮ ਤੇ ਜਿੰਨਾ ਵੱਧ ਟਾਈਮ ਦੇਵਾਂਗੇ ਓਨਾ ਹੋ ਜਾਊਗਾ ਪੈਸਾ।
ਅਠਾਰਾਂ ਹਜ਼ਾਰ ਦੀ ਗੱਲ ਕਰਦੀ ਹੈ, ਤਿੰਨ ਹਜ਼ਾਰ ਦੀ ਸੇਲ ਨਿਕਲੇਗਾ ਤਾਂ ਵੀ ਤਿੰਨ ਤੇ ਕਰ ਲਾ, ਤੀਹ ਹਜ਼ਾਰ ਖਰਚਾ ਕੱਢ ਲਾ, ਸੱਠ ਹਜ਼ਾਰ ਰੁਪਏ ਬਚਦਾ। ਕਿੱਥੇ ਚਾਲੀ ਹਜ਼ਾਰ ਰੁਪਏ ਆਪਾਂ ਨੂੰ ਬਚਿਆ ਕਰੂਗਾ, ਕਿੱਥੇ ਤੋਂ ਅੱਠ ਕਿੱਥੇ ਜਾਣੀ ਹੈ।
ਜਾਓ ਤੁਸੀਂ ਮਾਂ ਦੀ ਕੀ ਰਾਏ ਲੈਣੀ ਹੈ, ਫਿਰ ਤੁਸੀਂ ਆਪਦਾ ਕਰੋ ਜਦੋਂ ਤੁਸੀਂ ਮਰਜ਼ੀ ਆਪਦੀ ਕਰਨੀ ਹੈ ਨਾ।
ਉਹ ਮੈਨੂੰ ਆਏ ਆ ਇੱਕ ਵਾਰੀ ਸਲਾਹ ਤਾਂ ਲੈ ਲਈਏ ਮਾਂ ਦੀ ਹੈ, ਉਹ ਜਮਾ ਨਹੀਂ ਕਹਿੰਦੀ ਹੈ ਕਿ ਤੁਸੀਂ ਆਪਦਾ ਕੰਮ ਨਾ ਕਰੋ। ਨਾਲੇ ਤੇਰੀ ਮਾਂ ਮੇਰੀ ਮਾਂ, ਮਾਂ ਪਿਓ ਦਾ ਤੈਨੂੰ ਪਤਾ ਹੀ ਹੈ ਕਿ ਇਹੋ ਜਿਹੇ ਸੀ ਕਿ ਲੁੱਟ ਕੇ ਖਾ ਗਏ। ਜਦੋਂ ਮੈਂ ਨੌਕਰੀ ਕਰ ਕਰਕੇ ਦੇਖੀ ਹੈ ਮੈਂ ਵੀ ਨੌਕਰੀ ਉਹਨਾਂ ਵਾਸਤੇ ਕੀਤੀ ਹੈ, ਫਿਰ ਉਹਨਾਂ ਨੇ ਮੈਨੂੰ ਸੋਚ ਉਹਨਾਂ ਨੇ ਸੋਚਣ ਦਾ ਮੌਕਾ ਨਹੀਂ ਦਿੱਤਾ ਮੈਨੂੰ।
ਉਹਨਾਂ ਵਾਸਤੇ ਕੀਤੀ ਹੈ ਨਾ, ਸਾਡੇ ਵਾਸਤੇ ਤਾਂ ਨਹੀਂ ਕੀਤੀ ਨਾ। ਉਹ ਬੰਦੇ ਦਾ ਆਪਦਾ ਦਿਮਾਗ ਦਾ ਬੰਦੇ ਨੂੰ ਦੋਨੇ ਤਰ੍ਹਾਂ ਰੱਖਣੀਆਂ ਚਾਹੀਦੀਆਂ ਨੇ।
ਬੰਦਾ ਬੰਦਾ ਦੋਨੇ ਤੇ ਰਾਹੀ ਰੱਖਦਾ ਗਾ, ਠੀਕ ਹੈ, ਸਾਰਾ ਕੁਝ ਸੋਚਦਾ ਗਾ ਬੰਦਾ।
ਦੋਨੇ ਤਰ੍ਹਾਂ ਨਹੀਂ ਰੱਖਾਂਗਾ ਨਾ ਤੁਸੀਂ, ਸਿਰਫ ਉਹੀ ਰੱਖੇ ਆ ਉਸ ਟਾਈਮ।
ਉਹਨਾਂ ਨੇ ਫਿਰ ਉਹੀ ਸੋਚਿਆ, ਮੈਂ ਉਹਨਾਂ ਨੇ ਮੈਨੂੰ ਅੱਗੇ ਵਧਣ ਦਾ ਮੌਕਾ ਨਹੀਂ ਦਿੱਤਾ, ਉਹਨਾਂ ਨੂੰ ਪਤਾ ਹੀ ਨਹੀਂ। ਉਹਨਾਂ ਨੇ ਸਿਰਫ ਆਪਦਾ
ਉਹ ਤਾਂ ਤੁਹਾਨੂੰ ਪਤਾ ਸੀ ਨਾ ਉਹਨਾਂ ਦੀ ਸੋਚ ਦਾ, ਤੁਸੀਂ ਕਿਉਂ ਉਹਨਾਂ ਦੇ ਪਿੱਛੇ ਲੱਗੇ?
ਉਹ ਉਹਨਾਂ ਦੇ ਪਿੱਛੇ ਮੈਂ ਕਦੋਂ ਲੱਗਿਆ? ਉਹਨਾਂ ਨੇ ਤਾਂ ਮੇਰਾ ਏਟੀਐਮ ਊਟੀਐਮ ਸਾਰਾ ਕੁਝ ਉਹਨਾਂ ਨੇ ਵਰਤਿਆ ਗਾ।
ਫਿਰ ਤੁਸੀਂ ਤਾਂ ਜਿਹੜੇ ਮੇਰੇ ਕੋਲੇ ਹੁੰਦੇ ਸੀ ਉਹ ਵੀ ਉਹਨਾਂ ਨੂੰ ਦਵਾਤੇ।
ਦਵਾ ਤੇ ਆਇਆ ਤਾਂ ਮੈਨੂੰ ਪਤਾ, ਫੋਨ ਕਰ ਕਰਕੇ ਮੰਗਾਏ ਉਹਨਾਂ ਨੇ ਪੈਸੇ ਤਾਂ ਇੱਥੋਂ। ਹੁਣ ਤਾਂ ਆਪਾਂ ਆਪਦੇ ਵਾਸਤੇ ਸੋਚ ਲਈਏ।
ਮੈਨੂੰ ਨਹੀਂ ਪਤਾ ਯਾਰ, ਤੁਸੀਂ ਜਿਵੇਂ ਮਰਜ਼ੀ ਕਰ ਲਓ।
ਓਹੋ, ਹੁਣ ਤਾਂ ਆਪਦੇ ਵਾਸਤੇ ਸੋਚੀਏ, ਆਪਣੇ ਵੀ ਆਪਾਂ ਵੀ ਬੱਚੇ ਪਾਲਣੇ, ਉਹਨਾਂ ਨੇ ਤਾਂ ਨਹੀਂ ਸੋਚਿਆ।
ਮੈਂ ਨਹੀਂ, ਤੁਸੀਂ ਆਪਦਾ ਤੁਸੀਂ ਆਪਦਾ ਬਿਜ਼ਨਸ ਕਰ ਲਓ, ਜਿੱਥੇ ਮਰਜ਼ੀ ਰੇਹੜੀ ਲਾ ਲਓ, ਠੀਕ ਹੈ ਨਾ?
ਜੇ ਆਪਾਂ
ਮੈਂ ਰੇਹੜੀ ਤੇ ਖੜਾ, ਮੈਂ ਤਾਂ ਚੁੱਪ ਕਰ- ਮੈਂ ਤਾਂ ਰਾਜ ਨਰਸਿੰਗ ਹੋਮ 'ਚ ਗੱਲ ਕਰ ਲਈ ਹੈ।
ਅਹ, ਉੱਥੇ ਕੰਮ ਕਰੇਗੀ ਹੈ।
ਹਾਂ, ਮੈਨੂੰ ਝਾੜੂ ਪੋਚਾ ਲਾਉਣਾ ਮਨਜ਼ੂਰ ਆ, ਪਰ ਮੈਂ ਰੇਹੜੀ ਤੇ ਨਹੀਂ ਖੜਨਾ।
ਓਹੋ, ਦਾ ਮਤਲਬ ਬਠਿੰਡੇ ਤੈਨੂੰ ਕੋਈ ਕੰਮ ਸੈੱਟ ਨਹੀਂ ਬੈਠਾ ਗਾ ਮੇਰੇ ਬਠਿੰਡੇ ਦੇ ਵਿੱਚ।
ਨਾ।
ਚੱਲ ਕੋਈ ਨਾ, ਉਹ ਤਾਂ ਤੇਰੀ ਮਰਜ਼ੀ ਆ। ਮੈਂ ਹੁਣ ਐ ਕਹਿਣਾ ਵੀ ਇੱਕ ਵਾਰੀ ਤੂੰ ਮੇਰੇ ਨਾਲ ਜਾ, ਜਾਂ ਤੈਨੂੰ ਤੈਨੂੰ ਤੇਰਾ ਨਹੀਂ ਮਨ ਕਰਦਾ, ਤੇਰਾ ਮਨ ਉਦੋਂ ਭਰੂਗਾ ਜਦੋਂ ਚਾਰ ਪੈਸੇ ਖੜਨ ਲੱਗ ਪਏ। ਬੁੜੀਆਂ ਦੀ ਤਾਂ ਉਹੀ ਮੱਤ ਹੁੰਦੀ ਹੈ ਫਿਰ।
ਉਹ ਖੜਨੇ ਨੇ।
ਖੜਨੇ ਕਿਉਂ ਨਹੀਂਗੇ? ਖੜਨਗੇ, ਸਭ ਖੜਨਗੇ, ਦੇਖ ਲਈ ਤੂੰ, ਤੇਰੇ ਸਾਹਮਣੇ ਆ। ਜਦੋਂ ਚਾਰ ਪੈਸੇ ਖੜਨ ਲੱਗ ਗਏ ਨਾ, ਫੇਰ ਤੈਨੂੰ ਪਰਮਾਤਮਾ ਨੇ, ਮੈਂ ਤਾਂ ਹਰ ਰੋਜ਼ ਅਰਦਾਸਾਂ ਕਰਦਾ ਵੀ ਪਰਿਵਾਰ ਨੂੰ ਸਾਰਿਆਂ ਨੂੰ ਸਦਬੁੱਧੀ ਦੇਵੇ। ਤੇਰੀ ਮੱਤ ਉਹੀ ਬੁੜੀਆਂ ਵਾਲੀ
ਤੁਸੀਂ ਹਰ ਗੱਲ ਜਿੱਦ ਕਰਕੇ ਕਰਨਾ ਹੁੰਦਾ, ਹਰ ਕੰਮ ਜਿੱਦ ਕਰਕੇ ਕਰਨਾ ਹੁੰਦਾ, ਮੁੜ ਕੇ ਜਦੋਂ ਉਸ ਕੰਮ ਚ ਆਉਂਦਾ ਨੁਕਸਾਨ, ਫਿਰ ਸਿਰ ਫੜ ਕੇ ਬੈਠਣਾ ਹੁੰਦਾ ਵਾ।
ਸਿਰ ਸੁਰ ਨਹੀਂ ਵੜਦੇ, ਕਿਉਂਕਿ ਆਪਦੇ ਕੰਮ 'ਚ ਕਿੰਨੀ ਵਧੀਆ ਤਰੱਕੀ ਆ। ਆਪਦਾ ਕੰਮ ਬੰਦੇ ਦੀ ਵਾਗਡੋਰ ਆਪਦੇ ਕੋਲੇ ਆ। ਇੱਕ ਦਿਨ ਲੇਟ ਹੋ ਜਾਂਗੇ, ਉਹ ਕੰਪਨੀਆਂ ਵਾਂਗੂ ਥੋੜਾ, ਉਹ ਤਾਂ ਇੱਕ ਦਿਨ ਦਾ ਪੂਰਾ ਅੱਧਾ ਅੱਧੀ ਹਾਜ਼ਰੀ ਕੱਟ ਲੈਂਦੇਗਾ। ਜੇ ਬੰਦੇ ਦਾ ਛੇ ਸੌ ਰੁਪਇਆ ਵੀ ਦਿਹਾੜੀ ਪੈਂਦੀ ਆ, ਅਠਾਰਾਂ ਹਜ਼ਾਰ ਮੰਨ ਕੇ ਚੱਲ, ਤਾਂ ਤਿੰਨ ਸੌ ਰੁਪਇਆ ਨਾਲ ਤਾਂ ਬੰਦਾ ਤੇਲ ਮਚਾ ਕੇ ਜਾਂਦਾ, ਨਾਲੇ ਰੋਟੀ ਪਾਣੀ ਨਾਲ।
ਤੇ ਲੇਟ ਹੋਵੋਗੇ ਵੀ ਕਾਹਦੇ ਪਿੱਛੇ, ਜਦੋਂ ਮੈਂ ਤੁਹਾਨੂੰ ਭੇਜਣ ਵਾਲੀ ਨਹੀਂ ਲੇਟ ਕਰਦੀ?
ਲੇਟ ਹੋ ਜਾਂਦਾ। ਲਓ, ਗੱਲ ਭੇਜਣ ਵਾਲੀ ਨਹੀਂ। ਜਦੋਂ ਹੁਣ ਇੱਥੇ ਤੂੰ ਆਪ ਦੇਖ ਲੈ ਹੈਂ, ਇੱਥੇ ਜੇ ਚੱਲ ਮੌਸਮ ਥੋੜਾ ਜਿਹਾ ਖਰਾਬ ਹੋ ਗਿਆ ਤਾਂ ਬੰਦਾ ਚੱਲ ਲੇਟ ਖੋਲ ਲੂਗਾ। ਐ ਤਾਂ ਨਹੀਂ ਵੀ ਦਿਹਾੜੀ ਪੈ ਜਾਊਗੀ, ਘਟ ਜਾਊਗੀ। ਹੋ ਸਕਦਾ ਉਸ ਉਸੇ ਟਾਈਮ 'ਚ ਹੀ ਪੂਰੀ ਦਿਹਾੜੀ ਹੋ ਜੇ। ਮੇਰਾ ਤਾਂ ਹੁਣ ਇਰਾਦਾ ਇਹੀ ਆ, ਅੱਗੇ ਤੇਰੀ ਮਰਜ਼ੀ ਆ। ਚੱਲ ਆ ਜਾ ਫਿਰ, ਆਪਾਂ ਚੱਲਦੇ ਆ ਹੁਣ, ਠੀਕ ਆ? ਠੀਕ ਆ।
ਮੈਂ ਨਹੀਂ ਜਾਣਾ, ਤੁਸੀਂ ਚੱਲ
ਹੁਣ ਆ ਗੁੰਮ ਸੁੰਮ ਜੇ ਬਣ ਕੇ ਨਾ ਬੈਠ, ਆਪਾਂ ਚੱਲਦੇ ਆ ਹੁਣ, ਆ ਜਾ।
ਨਾ, ਮੈਂ ਨਹੀਂ ਜਾਣਾ ਹੈਗਾ। ਪਾਗਲਾਂ ਦੀ ਤਰ੍ਹਾਂ ਇੱਕੋ ਹੀ ਕੰਮ ਬਸ, ਕੰਮ ਕੰਮ ਕੰਮ। ਮੇਰਾ ਦਿਮਾਗ ਅਪਸੈਟ ਕਰਤਾ ਇਸ ਬੰਦੇ ਨੇ ਇਸ ਚੀਜ਼ ਨੂੰ ਲੈ ਕੇ। ਮੈਂ ਕਦੇ ਨਹੀਂ ਮਰਜ਼ੀ ਕਦੇ ਨਹੀਂ ਮੰਨੀ, ਕਦੇ ਵੀ ਮੰਨੀ ਹੋਵੇ।
ਵੀ ਬੰਦਾ ਕਦੇ ਤਾਂ ਕਹਿ ਸਕਦਾ ਵੀ ਚੱਲ ਮੈਂ ਦੇਖ ਲੈਣਾ ਵੀ ਜਿੱਥੇ ਮੈਂ ਇੰਨਾ ਟਾਈਮ ਦਸ ਦਸ ਸਾਲ ਨੌਕਰੀ ਕਰ ਲਈ, ਉੱਥੇ ਮੈਂ ਛੇ ਮਹੀਨੇ ਹੋਰ ਨਹੀਂ ਕਰ ਸਕਦਾ। ਇੰਨੀ ਜਿੱਦ ਤੇ ਮਰਜ਼ੀ ਵੀ ਬੰਦੇ ਨੂੰ ਬਹੁਤ ਉਹ ਕਰਦੀ ਹੈ, ਦੁਖੀ ਕਰਤਾ। ਚੱਲ ਯਾਰ, ਮੈਂ ਤਾਂ ਪੈਣੀ ਆ, ਆਪੇ ਚਲੇ ਜਾਣਗੇ ਨਾ, ਮੈਂ ਨਹੀਂ ਜਾਂਦੀ।
ਚਲ ਆ ਜਾ, ਚੱਲੇ ਕੀ ਸਲਾਹ ਲੈ ਲੈ ਇੱਕ ਵਾਰੀ, ਕਿਹਦਾ ਤੇਰਾ ਦਿਮਾਗ ਖੋਲੀ ਜਾਵੇ। ਨੌਕਰੀ ਨੌਕਰੀ ਦੇ ਮਗਰ ਪਈ ਫਿਰਦੀ ਆ।
ਮੈਂ ਤਾਂ ਮਾਂ ਤੁਹਾਡਾ ਮੈਂ ਬਿਜ਼ਨਸ 'ਚ ਸਾਥ ਦੇਵਾਂ।
ਹਾਂ, ਹੋਰ ਮਾਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ?
ਹਾਂ, ਹੋਰ ਠੀਕ ਆ ਪੁੱਤ?
ਵਧੀਆ ਵਧੀਆ, ਤੁਸੀਂ ਦੱਸੋ ਠੀਕ ਹੋ?
ਸਤਿ ਸ਼੍ਰੀ ਅਕਾਲ ਮਾਂ।
ਹਾਂ, ਠੀਕ ਆ ਪੁੱਤ, ਹੋਰ ਠੀਕ ਹੋਗੀ?
ਬਹੁਤ ਵਧੀਆ, ਤੁਸੀਂ
ਹਾਂ ਵਧੀਆ, ਤੁਸੀਂ ਦੱਸੋ ਠੀਕ ਹੋ?
ਠੀਕ ਆ ਪੁੱਤ, ਵਧੀਆ।
ਹੋਰ
ਹੋਰ ਬੱਚੇ ਠੀਕ ਹੈਗੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂ ਵਧੀਆ ਬੇਬੇ।
ਮੈਂ ਕਿਦੋਂ ਦੀ ਉਡੀਕੀ ਜਾਂਦੀ ਆ, ਮੈਂ ਹਾਲੇ ਫੋਨ ਤਾਂ ਲਾਤਾ, ਹਜੇ ਆਏ ਨਹੀਂਗੇ।
ਅੱਛਾ, ਬਸ ਉਹੀ ਤਿਆਰ ਹੁੰਦੇ ਹੁੰਦੇ ਬੇਬੇ ਲੇਟ ਹੋ ਗਏ।
ਹੋਰ ਦੱਸ ਪੁੱਤ, ਕਿਵੇਂ ਹੈਗੀ?
ਬਹੁਤ।
ਵਧੀਆ ਬੇਬੇ ਵਧੀਆ, ਤੂੰ ਦੱਸ, ਹੋਰ ਸਿਹਤ ਠੀਕ ਹੈ?
ਠੀਕ ਠਾਕ ਆ ਪੁੱਤ, ਠੀਕ ਆ ਪੁੱਤ, ਵਧੀਆ।
ਇੱਕ ਆ ਮੌਸਮ ਜਿਹਾ ਬੜਾ ਖਰਾਬ ਹੋਇਆ ਪਿਆ ਸੀ ਨਾ।
ਹੋਰ ਅੱਜ ਆ ਬੱਦਲ ਜਿਹੇ ਨੇ ਨਾ ਬਸ ਸਾਰੇ ਕੰਮ ਹੀ ਰੋਕਤੇ।
ਹਾਂ, ਸਾਨੂੰ ਵੀ ਇਹੀ ਸੀਗਾ, ਮੈਂ ਕਿਹਾ ਮੀਂਹ ਨਾ ਆ ਜਾਏ ਕਿਤੇ, ਫਿਰ ਚੱਕਾਂ ਤੱਕਾਂ ਜਿਹੀਆਂ ਕਰਦੇ ਅਸੀਂ ਆ ਹੀ ਗਏ।
ਹਾਂ। ਹੋਰ ਮੈਂ ਅੱਗੇ ਕਹੀ ਜਾਂਦੀ ਆ ਆਪਣੀ ਬਿੰਦਰ ਨੂੰ, ਮੈਂ ਕਿਹਾ ਪੁੱਤ ਫੋਨ ਤਾਂ ਲਾਤਾ ਭੈਣ ਨੇ, ਮੈਂ ਕਿਹਾ ਮੁੜ ਕੇ ਆਈ ਨਹੀਂ ਅਜੇ।
ਕਿੱਥੇ ਭਾਬੀ?
ਆ ਸੀਗੀ ਅੰਦਰ ਹੀ ਹੈਗੀ, ਇੱਥੇ ਕੰਮ ਧੰਦਾ ਜਿਹਾ ਕਰਦੀ ਫਿਰਦੀ ਸੀਗੀ।
ਹਾਂ, ਅਸੀਂ ਵੀ ਬਸ ਮੌਸਮ ਜਿਹਾ ਦੇਖ ਦੇਖ ਕਰਦੇ ਤੁਰੇ ਫਿਰ।
ਤੇ ਹੋਰ ਹਾਂ, ਫਿਰ ਕਿਵੇਂ ਰਾਏ ਬਣਾਈ ਹੁਣ ਤੁਸੀਂ ਕੰਮ ਧੰਦੇ ਦੀ?
ਸਤਿ ਸ਼੍ਰੀ ਅਕਾਲ ਭੈਣੇ।
ਇਹਨਾਂ ਨੂੰ
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੋ?
ਠੀਕ, ਵਧੀਆ ਜੀ, ਵਧੀਆ।
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ, ਹੋਰ ਠੀਕ ਹੈ?
ਹਾਂ ਵਧੀਆ, ਤੁਸੀਂ ਦੱਸੋ ਠੀਕ ਹੋ?
ਹਾਂ, ਠੀਕ ਹੈ, ਵਧੀਆ।
ਬਹਿ ਜਾਓ।
ਉਰੇ ਆ ਜਾ, ਇੱਧਰ ਬਹਿ ਜਾ।
ਆ ਜਾਓ ਭਾਬੀ, ਬਹਿ ਜਾਓ।
ਇਹਨਾਂ ਨੂੰ ਰਾਏ ਦੇ ਅੱਗੇ ਕੋਈ ਕੰਮ ਧੰਦੇ ਦੀ। ਇਹ ਤਾਂ ਦੋਨੇ ਜਣੇ ਹੁਣ ਬਸ ਨਾ ਪੰਜ ਤਿੰਨ ਚ ਹੀ ਤੁਰੇ ਫਿਰਦੇ ਹੈਗੇ।
ਉਹ ਮੈਂ ਤਾਂ ਹੀ ਲੈ ਕੇ ਆਇਆ ਸੀਗਾ ਨਾ ਭੈਣੇ, ਮੈਂ ਹੁਣ ਇਹ ਫੇਰ ਫੇਰ ਕਹੀ ਜਾਂਦੀ ਹੈ ਮੈਨੂੰ ਵੀ ਨੌਕਰੀ ਲੱਗ ਲਾ, ਨੌਕਰੀ ਲੱਗ ਲਾ।
ਕੀ ਗੱਲ ਹੋ ਗਈ?
ਉਹ 'ਚ ਕਿੰਨਾ ਦੇਣਾ, ਪੰਦਰਾਂ ਜਾਂ ਵੀਹ ਹਜ਼ਾਰ ਰੁਪਇਆ ਦੇਣਾਗਾ ਮੈਨੂੰ। ਇਹ ਆਪਦਾ ਕੰਮ ਤੋਰ ਲਈਏ, ਵਧੀਆ ਰਵਾਂਗੇ। ਹੂੰ ਤੇ ਡੇਲੀ ਦੀ ਨਾ ਵਾਲੀ ਦਾ ਤਿੰਨ ਹਜ਼ਾਰ ਵੀ ਸੇਲ ਹੋਣ ਲੱਗ ਪਈ ਤਾਂ ਨੱਬੇ ਹਜ਼ਾਰ ਰੁਪਇਆ ਬਣ ਜਾਊਗਾ। ਤੀਹ ਹਜ਼ਾਰ ਖਰਚਾ ਵੀ ਲਾ ਲਾ ਉੱਪਰ, ਸੱਠ ਹਜ਼ਾਰ ਤਾਂ ਬਚਦਾ। ਕਿੱਥੇ ਵੀਹ ਮਹੀਨੇ ਦਾ, ਕਿੱਥੇ ਸੱਠ। ਇਹ ਮੰਨਦੀ ਨਹੀਂ।
ਬੇਬੇ ਪਤਾ ਕੀ ਹੈਗਾ, ਕੰਮ ਸ਼ੁਰੂ ਕਰਨ ਵਾਸਤੇ ਇੱਕ ਵਾਰੀ ਤਾਂ ਪੈਸਾ ਚਾਹੀਦਾ ਹੈ। ਮੈਂ ਕਿਹਾ ਸੀ ਵੀ ਚੱਲ ਪੰਜ ਚਾਰ ਮਹੀਨੇ ਹੋਰ ਕਰ ਲਓ ਭਾਬੀ, ਮੈਂ ਇਹਨਾਂ ਨੂੰ ਇਹ ਕਿਹਾ ਸੀਗਾ ਵੀ ਚੱਲ ਪੈਸਾ ਜੁੜ ਜੂਗਾ।
ਹੂੰ।
ਵੀ ਹੁਣ ਹੁਣ ਕਿ ਮੈਂ ਕਿਸੇ ਦੋਸਤ ਤੋਂ ਪੁੱਛ ਲੂੰਗਾ, ਫਿਰ ਮੰਗ ਤੰਗ ਕੇ ਪੈਸੇ ਕੰਮ ਸ਼ੁਰੂ ਕੀਤਾ, ਉਹਦਾ ਫਾਇਦਾ ਕੀ?
ਭੈਣੇ, ਨਹੀਂ ਜੁੜਦੇ। ਜਿਹੜਾ ਦਸ ਪੰਦਰਾਂ ਹਜ਼ਾਰ ਰੁਪਏ ਤੇ ਨੌਕਰੀ ਕਰਨੀ ਹੈ ਨਾ, ਉਹ ਪੈਸਾ ਜੁੜਦਾ ਨਹੀਂ। ਦਸ ਪੰਦਰਾਂ ਹਜ਼ਾਰ ਤਾਂ ਮਹੀਨੇ ਦਾ ਆਪਣਾ ਘਰ ਦਾ ਖਰਚਾ ਹੀ ਨਿਕਲ ਜਾਂਦਾ। ਸਿਲੰਡਰ ਭਰਾ ਲਾ, ਦੁੱਧ ਮੁੱਲ ਦਾ, ਸ਼ਹਿਰ 'ਚ ਤੁਸੀਂ ਬੈਠੇ ਹੋਗੇ, ਹਰ ਇੱਕ ਚੀਜ਼ ਮੁੱਲ ਦੀ ਹੈ ਤੁਹਾਡੇ ਕੋਲ।
ਬਣਦਾ ਹੀ ਕੁਛ ਨਹੀਂ ਪੁੱਤ, ਦਸ ਹਜ਼ਾਰ ਨਾ ਨਾ ਪੰਦਰਾਂ ਹਜ਼ਾਰ ਨਾ
ਉਹ ਤਾਂ
ਹਾਂ।
ਕੱਲਾ ਪੂਰਾ ਹੀ ਨਹੀਂ ਆਉਂਦਾਗਾ।
ਤਾਂ ਹੀ ਭੈ- ਤਾਂ ਹੀ ਭੈਣੇ ਮੈਂ ਲੈ ਕੇ ਆਇਆ। ਮੈਂ ਕਹਿੰਦਾ ਦਿਮਾਗ ਖੋਲੋ ਚੰਗੀ ਤਰ੍ਹਾਂ, ਇਹ ਤਾਂ ਬਸ ਨਾ ਨੁੱਕਰੀ ਕਰੀ ਜਾਂਦੀ ਆ।
ਤੇ
ਤੜਕੇ ਤੋਂ ਲੱਗ ਜਾਂਦੀ ਹੈ ਮੈਨੂੰ ਨਿੰਦਣ ਵੀ ਹੁਣ ਇਹਨੇ ਆਪਦਾ ਕੰਮ ਦੀ ਫੜ ਲਈ, ਆਪਦੇ ਕੰਮ ਫੜ ਲਿਆ।
ਨਹੀਂ, ਸਮਾਂ ਆਪਦਾ ਕੰਮ ਹੈ ਜਿਹੜਾ ਉਹ ਆਪਦਾ ਹੀ ਹੈ, ਕਿਸੇ ਦੀ ਗੁਲਾਮੀ 'ਚ ਰਹਿ ਕੇ ਤਾਂ ਨਹੀਂ ਕੰਮ ਕਰੂਗਾ।
ਉਹ ਤਾਂ ਠੀਕ ਹੈ ਭੈਣੇ, ਫਿਰ ਮੈਨੂੰ ਵੀ ਐ ਸੀ ਨਾ ਵੀ ਚੱਲ ਕੇਰਾਂ ਕਿਤੇ ਪੈਸੇ ਚੱਲ ਹੋ ਜਾਂਦੇ, ਕਿਤੇ ਜੇ ਮਿਲ ਜਾਂਦੀ ਵੀਹ ਤੀਹ ਹਜ਼ਾਰ ਵਾਲੀ ਨੌਕਰੀ। ਹੁਣ ਇਹ ਤਾਂ ਇਸੇ ਕੰਮ 'ਚ ਜਿਉਂ ਤੜਕੇ ਰੋਟੀ ਖਾ ਕੇ ਜਾਂਦੇ ਆ, ਪਤਾ ਨਹੀਂ ਪੈਸਿਆਂ ਦਾ ਪ੍ਰਬੰਧ ਕਰਦੇ ਆ, ਪਤਾ ਨਹੀਂ ਕੰਮ ਦੀ ਬਿਉਂਤ ਵਾੜੀ ਲੈਂਦੇ ਆ। ਤੜਕੇ ਅੱਜ ਕਹਿੰਦੇ ਚੱਲ ਆਪਾਂ ਬੇਬੇ ਹੋਟਲ ਜਾਂਦੇ ਆ, ਭੈਣ ਤੋਂ ਸਲਾਹ ਲੈਂਦੇ ਆ। ਮੈਂ ਕਿਹਾ ਚਲੋ ਉੱਥੇ ਵਗ ਚੱਲਦੇ ਆ।
ਨਹੀਂ ਪੁੱਤ, ਜਿਹੜੀ ਇਹਦੀ ਸਕੀਮ ਆ ਇਹ ਵੀ ਠੀਕ ਆ ਗਈ। ਹੁਣ ਆਏਗਾ ਫਲ ਫਰੂਟ ਵੀ ਨੇ ਬਹੁਤ ਵਧੀਆ ਮਹਿੰਗਾ ਵਿਕਦਾ ਗਾ।
ਬਹੁਤ ਮਹਿੰਗਾ ਹੈ ਬੇਬੇ, ਸਾਰੀ ਚੀਜ਼ ਮਹਿੰਗੀ ਵਿਕਦੀ ਹੈ।
ਹਾਂ
ਨਾਲੇ ਇਹ ਚੀਜ਼ ਦੀ ਐ ਮੰਨ ਲਓ ਡੇਲੀ ਦੀ ਵਿਕਰੀ ਹੈਗੀ ਹੈ, ਲੋਕ ਫਲ ਫਰੂਟ ਖਾਂਦੇ ਹੈਗੇ।
ਹੈਗੀ ਆ ਸਾਰ। ਹਾਂ,
ਤੇ ਆਪਦਾ ਹੁਣ ਤਾਂ ਹਰ ਇੱਕ ਕਿਸੇ ਨੇ ਕੋਈ ਬੀਜ ਇਹਦਾ ਹੋਰ ਤੋਰਤਾ ਕੰਮ, ਕਿਸੇ ਨੇ ਬਰਗਰਾਂ ਦਾ ਤੋਰ ਲਿਆ। ਹਰੇਕ ਬੰਦਾ ਹੁਣ ਤਾਂ ਸਰਕਾਰੀ ਨੌਕਰੀ ਵਾਲਾ ਵੀ ਨਾਲ ਨਾਲ ਆਪਦਾ ਕਾਰੋਬਾਰ ਕਰਦਾ ਹੈ।
ਉਹ ਤਾਂ ਠੀਕ ਹੈ ਭਾਬੀ, ਹਾਂ।
ਬਾਕੀ
ਇਹ ਆਪਦੇ ਕੰਮ ਵਰਗੀ ਤਾਂ ਰੀਸ ਨਹੀਂ ਪੁੱਤ। ਮੈਂ ਤੈਨੂੰ ਇਹ ਦੱਸਦੀ ਆਂਗੀ, ਥੋੜਾ ਬਾਹਲਾ ਜਿਹੜਾ ਕੋਈ ਇਹ ਕਰਦਾ ਗਾ, ਇਹਨੂੰ ਕਰ ਲੈਣ ਦੇ।
ਤਾਂ ਹੀ ਤਾਂ ਇਹਨੂੰ ਮੈਂ ਸਮਝਾਇਆ, ਮੈਂ ਕਿਹਾ ਇੱਕ ਵਾਰੀ ਮੈਨੂੰ ਕਰ ਲੈਣ ਦੇ। ਕਹਿੰਦੀ ਪੈਸੇ ਦਾ ਪੈਸੇ ਮੈਂ ਪੁੱਛੀ ਬੈਠਾ ਵਾਂ, ਪੈਸੇ ਤਾਂ ਮੈਂ ਪੁੱਛੀ ਬੈਠਾ ਕਿਸੇ ਤੋਂ, ਹੁਣ ਇਹਦੇ ਕੋਲ ਤਾਂ ਮੈਂ ਕੀ ਦੱਸਣਾ ਹੈਗਾ।
ਚੱਲ ਕੋਈ ਨੀ ਪੁੱਤ, ਜੇ ਕੋਈ ਘਾਟ ਵਾਧ ਰਹੀ ਨਾ ਪੈਸੇ ਧੇਲੇ ਦੀ, ਥੋੜਾ ਬਾਹਲਾ ਅਸੀਂ ਕਰ ਦਾਂਗੇ, ਇਹਨੂੰ ਚਲਾ ਲੈਣ ਦੇ ਆਪਦਾ ਕੰਮ।
ਮੈਨੂੰ ਐ ਹਾਂ ਕਹੂ ਤਾਂ ਤਾਂ ਹੀ ਹੈ ਨਾ।
ਤੂੰ ਵੀ ਨਾ ਹਿੰਡ ਕਰਿਆ ਕਰ ਆਪਦੀ।
ਚਲ ਕੋਈ ਗੱਲ ਨਹੀਂ, ਨਾਲ ਹੀ ਖੜੇ ਆ ਤੁਹਾਡੇ, ਬਾਈ ਨੂੰ ਤੋਰਨ ਦੇ ਕੰਮ। ਇਹ ਨਹੀਂ ਪਤਾ ਹੁੰਦਾ ਪ੍ਰਮਾਤਮਾ ਦਾ ਕਿਹੜੇ ਕੰਮ 'ਚ ਸਾਥ ਦੇਵੇ।
ਉਹ ਤਾਂ ਠੀਕ ਹੈ ਭਾਬੀ।
ਉਹੀ ਤਾਂ ਕਹਿੰਦੇ ਆ।
ਫਿਰ ਮੈਨੂੰ ਵੀ ਐ ਸੀ ਨਾ ਵੀ ਪਤਾ ਕੀ ਹੈ, ਬੱਚੇ ਵੀ ਉਹ ਕਰਦੇ ਨੇ, ਕਹਿ ਦਿੰਦੇ ਆ, ਡੈਡੀ ਕੋਈ ਨੌਕਰੀ ਕਰ ਲਓ, ਸਾਨੂੰ ਵੀ ਵਧੀਆ ਲੱਗਦਾ। ਫਿਰ ਹੁਣ ਇਹਨਾਂ ਨੇ ਚੱਲ ਤੁਸੀਂ ਵੀ ਇਹਨਾਂ ਦੀ ਹਾਂ 'ਚ ਹਾਂ ਮਿਲਾਤੀ, ਫਿਰ ਹੁਣ ਮੈਨੂੰ ਕੱਲੀ ਨੂੰ ਤਾਂ ਤੁਹਾਡੇ ਨਾਲ ਹੀ ਮਿਲਣਾ ਪਊ ਜਿੱਥੇ ਸਾਰ ਵੱਧ ਦੀ ਰਾਏ ਹੋ ਗਈ।
ਹੁਣ ਆਇਆ
ਨੌਕਰੀਆਂ ਨੂਕਰੀਆਂ ਦਾ ਤਾਂ ਨਾ ਐਵੇਂ ਇੱਕ ਪੜਦਾ ਹੈਗਾ ਵੀ ਬੰਦਾ ਨੌਕਰੀ ਤੇ ਹੈ, ਤੇ ਨੌਕਰੀ ਵਾਲਾ ਤਾਂ ਉਦੋਂ ਵੀ ਕਰਲਾਉਂਦਾ ਹੈਗਾ।
ਪੜਦੇ ਬਣੇ ਹੋਏ ਆ।
ਹਜੇ ਆਪਣੇ ਵਰਗੇ ਤਾਂ ਅਹ, ਰੋਟੀ ਖਾ ਕੇ ਪੈਂਦੇ ਆ, ਜਿਹੜਾ ਕਿ ਬਾਹਲਾ ਵੱਡਾ ਉਹਦੇ ਬਾਹਲੇ ਵੱਡੇ ਖਰਚੇ ਹੈਗੇ। ਤੇ ਤੁਸੀਂ ਕੁਛ ਨਹੀਂ ਹੁੰਦਾ, ਬਾਈ ਆਪਦਾ ਕੰਮ ਤੋਰਦਾ ਤੋਰ ਲੈਣ ਦੇ।
ਹਾਂ,
ਕੋਈ ਨਹੀਂ ਬਾਈ, ਜਿੰਨੀ ਕੁ ਸਾਥੋਂ ਮਦਦ ਹੋਈ ਅਸੀਂ ਵੀ ਮਦਦ ਕਰ ਦਾਂਗੇ।
ਹਾਂ, ਕੋਈ ਨੀ ਪੁੱਤ, ਅਸੀਂ ਤੇਰੇ ਬਰਾਬਰ ਖੜੇ ਆ, ਜਦੋਂ ਮਰਜ਼ੀ ਸਾਨੂੰ ਸੱਦੀ ਤੂੰ, ਜਦੋਂ ਮਰਜ਼ੀ ਖੜਾਈ ਤੂੰ।
ਲੈ ਹੁਣ ਹੁਣ ਤਾਂ ਕਹਿਤਾ ਇਹਨਾਂ ਨੇ ਵੀ ਹੁਣ ਤਾਂ ਮਾੜਾ ਮੋਟਾ ਕਰ ਲਾ, ਹੱਸ ਪਾ।
ਕਰ ਲਓ।
ਹੋਰ
ਬਸ ਕੋਈ ਨਹੀਂ, ਕੋਈ ਨੀ।
ਠੀਕ ਹੈ, ਹੋਰ
ਕੋਈ ਨੀ ਪੁੱਤ, ਕੋਈ ਨੀ। ਹੋਰ
ਹੁਣ ਮੈਨੂੰ ਤਾਂ ਹੱਸਣਾ ਹੀ ਪਊ, ਮੈਨੂੰ ਤਾਂ ਰਾਏ ਮਿਲਾਉਣੀ ਪਊਗੀ। ਜਦੋਂ ਤੁਹਾਡੀ ਚਾਰ ਤਿੰਨ ਜਣਿਆਂ ਦੀ ਰਾਏ ਹੋਊਗੀ, ਫਿਰ ਮੈਂ ਅੱਡ ਕਿੱਥੋਂ ਕਿਵੇਂ ਹੋਊਂਗੀ?
ਤਾਂ ਹੀ ਤਾਂ ਕਹਿਣਾ, ਮੈਂ ਤਾਂ ਇਹਨੂੰ ਐ ਕਹਿੰਦਾ ਸੀ, ਮੈਂ
ਹਾਂ, ਹੁਣ ਕੱਲੀ ਤਾਂ ਕਹਿ ਵੀ ਨੀ ਸਕਦੀ ਪੁੱਤ।
ਹਾਂ
ਕਹਿੰਦਾ ਬੁੜੀਆਂ ਵਾਲੀ ਗੱਲ ਕਰੀ ਜਾਂਦੀ ਹੈ ਕਿ ਮੈਂ ਕਿਹਾ ਮੈਂ ਪਹਿਲਾਂ ਹੀ ਸੋਚੀ ਸੀ ਇਹ ਗੱਲ ਵੀ ਜਿੱਦੇ ਪੈਸਾ ਆਉਣ ਲੱਗ ਗਿਆ ਨਾ ਇਹਦਾ ਦਿਮਾਗ ਉਦੇ ਖੁੱਲੂਗਾ।
ਬਹੁਤ ਪੈਸਾ ਬਣਦਾ ਪੁੱਤ ਫਲ ਫਰੂਟ ਨੇ, ਜਿਹੜਾ ਆਪਦਾ ਕੰਮ ਆ ਦੇ ਕੰਮ ਵਰਗੀ ਤਾਂ ਰੀਸ ਨਹੀਂ ਕੋਈ।
ਹਾਂ
ਹਾਂ
ਹੁਣ ਜਿਹੜਾ ਇਹ ਆਪਾਂ ਨੌਕਰੀਆਂ ਦੇ ਮਗਰ ਜਾਂਦੇ, ਨੌਕਰੀਆਂ 'ਚ ਕੁਛ ਨੀ ਗਾ, ਇਹ ਤਾਂ ਐਵੇਂ ਭਰਮਾਂਗੇ।
ਹਾਂ, ਚੱਲ ਐਂ ਕਰਨਗੇ ਬੇਬੇ, ਫਿਰ ਸਾਰੀ ਤਿਆਰੀ ਕਰਕੇ ਤੇ ਅਰਦਾਸ ਕਰਵਾ ਕੇ ਕੰਮ ਸ਼ੁਰੂ ਕਰ ਲੈਣਗੇ, ਹਨਾ?
ਹਾਂ, ਅਰਦਾਸ ਜ਼ਰੂਰ
ਹਾਂ,
ਤੁਹਾਨੂੰ ਸੱਦ ਲਾਂਗੇ।
ਕਰਾ ਲਓ।
ਹਾਂ, ਤੁਸੀਂ
ਨਾ ਨਾ,
ਕੋਈ ਗੱਲ ਨਹੀਂ ਬੇਬੇ, ਮੈਂ ਚਾਹ ਬਣਾ ਕੇ ਲਿਆਉਣੀ ਸੀ।
ਆ ਜਿਓ ਬਸ ਭੈਣੇ।
ਨਹੀਂ ਭੈਣੇ, ਚਾਹ ਨੂੰ ਤਾਂ ਰਹਿਣ ਦਿਓ। ਅਸੀਂ
ਨਹੀਂ ਬਾਈ,
ਗਰਮੀ ਵਾਲੀ ਹੈ ਭੈਣੇ, ਫਿਰ ਜਾ ਕੇ।
ਨਾ, ਮੇਰੀ ਗੱਲ ਤਾਂ ਸੁਣੋ, ਗਰਮੀ ਵਾਲੀ, ਅਸੀਂ ਚਾਹ ਪਾ- ਇੰਨਾ ਪਾਣੀ ਪੀ ਲਿਆ ਠੰਡਾ ਬਹੁਤ ਆ। ਹੁਣ ਸਾਨੂੰ ਆਗਿਆ ਦਿਓ।
ਫਿਰ ਮੈਂ ਨਿੰਬੂ ਪਾਣੀ ਬਣਾ ਲਿਆਉਣੀ।
ਚੱਲ ਠੀਕ ਹੈ ਭੈਣੇ।
ਨਾ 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 ਨਾ, ਆਗਿਆ ਦਿਓ, ਆਗਿਆ ਦਿਓ।
ਚੱਲ ਕੋਈ ਨੀ, ਨਿੰਬੂ ਪਾਣੀ ਬਣਾ ਲਿਆ ਪੁੱਤ, ਕੋਈ ਨੀ।
ਕੋਈ ਨਹੀਂ, ਆ ਗਿਆ ਨਹੀਂ ਬਾਈ, ਨਿੰਬੂ ਪਾਣੀ ਪੀ ਜਿਓ।
ਚੱਲ ਠੀਕ।
ਹੁਣ ਅੱਜ ਜਮਾ ਚਾਹ ਪਾਣੀ ਕਿ ਚਾਹ ਵੀ ਨੀ ਪੀਂਦੇ ਫਿਰ।